ਗੁਰਦੁਆਰਾ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ, ਜਿੱਥੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਤੇ ਨਾਲ ਚਾਲੀ ਸਿੰਘ ਤੇ ਤਿੰਨ ਪਿਆਰਿਆਂ ਦਾ ਸੰਸਕਾਰ ਕੀਤਾ ਗਿਆ ਸੀਗਾ ਜੀ। ਇਹ ਉਹ ਗੁਰਦੁਆਰਾ ਚਮਕੌਰ ਸਾਹਿਬ, ਇੱਧਰ ਇਤਿਹਾਸ ਲਿਖਿਆ ਹੋਇਆ। ਇਸ ਸਥਾਨ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਤਿੰਨ ਪਿਆਰੇ ਤੇ ਚਾਲੀ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀਗਾ ਜੀ ਗੁਰਦੁਆਰਾ ਕਤਲਗੜ੍ਹ ਸਾਹਿਬ ਵਿਖੇ। ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ ਅੰਦਰ ਗੁਰਦੁਆਰਾ ਕਤਲਗੜ੍ਹ ਸਾਹਿਬ ਵਿਖੇ। ਗੁਰੂ ਦੀਆਂ ਲਾਡਲੀਆਂ ਫੌਜਾਂ। ਅੰਦਰ ਵੀ ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ। ਇਸ ਜਗ੍ਹਾ ਤੇ ਸੰਸਕਾਰ ਕੀਤਾ ਗਿਆ ਸੀਗਾ ਜੀ ਸਾਹਿਬਜ਼ਾਦੇ ਚਾਲੀ ਸਿੰਘ ਤੇ ਤਿੰਨ ਪਿਆਰਿਆਂ ਦਾ।
ਚੱਲਦੇ ਚਲੋ।
ਉੱਚਾ ਨਿਤ ਕਹਿਣਾ, ਮਨ ਮੈਂ ਰਹਿਣਾ, ਆਪੇ ਜਾਣੇ ਜਾਣ। ਉੱਚਾ ਨਹੀਂ ਕਹਿਣਾ। ਸੋ ਹੋਏ ਮਰਨ ਪਰਮਾਨ, ਜੋ ਹੋਏ ਮਰਨ ਪਰਮਾਨ। ਪਰਮ ਸਾ ਸੂਰਿਆ ਹੱਕ ਮੈਂ, ਜੋ ਹੋਏ ਮਰਨ ਪਰਮਾਨ, ਜੋ ਹੋਏ ਮਰਨ ਪਰਮਾਨ, ਜੋ ਹੋਏ ਮਰਨ ਪਰਮਾਨ। ਸੋ ਟਿਕਿਅਤ ਮੈਂ ਸੂਰਾ, ਸੋ ਟਿਕਿਅਤ ਮੈਂ ਸੂਰਾ, ਜਾ ਕੋ ਪਗ ਰੰਗ ਨਾ ਕੋਇ ਇਸ ਜੁਗ ਮੈਂ।
ਸਾਹਮਣੇ ਹੈ ਜੀ ਗੜ੍ਹੀ ਚਮਕੌਰ ਦੀ ਕੱਚੀ ਗੜ੍ਹੀ, ਜਿੱਥੇ ਰਹਿ ਕੇ ਗੁਰੂ ਸਾਹਿਬ ਨੇ ਲੜਾਈ ਲੜੀ ਸੀਗੀ ਜੀ ਚਾਲੀ ਸਿੰਘਾਂ ਨਾਲ। ਦਸ ਲੱਖ ਦੀ ਫੌਜ ਨੇ ਘੇਰਾ ਪਾਇਆ ਸੀ। ਇਹ ਉਹ ਗੜ੍ਹੀ ਆ, ਕੱਚੀ ਗੜ੍ਹੀ। ਇਹ ਬਹੁਤ ਉਚਾਈ ਤੇ ਹੈ ਜੀ, ਕਾਫੀ ਗੜ੍ਹੀ ਕਾਫੀ ਉਚਾਈ ਤੇ ਆ ਤੇ ਸ਼ਹਿਰ ਨੀਵਾਂ। ਚੜ੍ਹਾਈ ਚੜ੍ਹ ਕੇ ਜਾਣਾ ਜਾਣਾ ਪੈਂਦਾ ਉੱਤੇ, ਜਾਂ ਪੌੜੀਆਂ ਨੇ ਇੱਧਰ ਦੀ। ਤੁਹਾਨੂੰ ਪੌੜੀਆਂ ਵਾਲੇ ਰਸਤੇ ਦੀ ਲੈ ਕੇ ਚੱਲਦੇ ਹਾਂ ਆਪਾਂ। ਆ ਇੱਧਰ ਦੀ ਚੜ੍ਹਾਈ ਆ ਜੀ, ਤੁਹਾਨੂੰ ਇੱਧਰ ਦੀ ਲੈ ਕੇ ਚੱਲਦੇ ਹਾਂ। ਕੱਚੀ ਗੜ੍ਹੀ ਚਮਕੌਰ ਦੀ। ਆ ਪੌੜੀਆਂ ਨੇ ਦੇਖੋ, ਪੌੜੀਆਂ ਚੜ੍ਹ ਕੇ ਜਾਣਾ ਪੈਣਾ ਉੱਤੇ। ਦੇਖੋ ਜੀ ਕਿੰਨੀ ਉਚਾਈ ਤੇ ਆ। ਹਲੇ ਆਪਾਂ ਅੱਧੀਆਂ ਪੌੜੀਆਂ ਚੜ੍ਹੇ ਆ, ਹਲੇ ਅੱਗੇ ਵੀ ਆ। ਆ ਇੱਧਰ ਨੂੰ ਵੀ ਨੇ ਪੌੜੀਆਂ, ਹੋਰ ਉੱਤੇ ਚੜ੍ਹਨਾ। ਫਿਰ ਉਸ ਤੋਂ ਬਾਅਦ ਆਪਾਂ ਪਹੁੰਚਾਂਗੇ ਗੁਰਦੁਆਰਾ ਕੱਚੀ ਗੜ੍ਹੀ।
ਇਹ ਉਹ ਗੜ੍ਹੀ ਸੀਗੀ ਜੀ ਕੱਚੀ, ਕਿਲ੍ਹਾ ਬਣਾਇਆ ਹੋਇਆ ਜਿਹੜਾ ਕਿਲ੍ਹੇ ਨੂੰ ਆ ਸਾਰਾ, ਇਹ ਕੱਚੀ ਗੜ੍ਹੀ ਹੈ ਜੀ। ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਕੱਚੀ ਗੜ੍ਹੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਕੇ ਲਿਆਉਂਦੇ ਆ ਜੀ ਤੁਹਾਨੂੰ। ਜੁੜੇ ਰਹੋ ਨਾਲ, ਦਰਸ਼ਨ ਕਰੋ ਜੀ। ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਇਹ ਹੈ ਜੀ ਉਹ ਸਥਾਨ ਕੱਚੀ ਗੜ੍ਹੀ, ਜਿੱਥੇ ਗੁਰੂ ਸਾਹਿਬ ਨੇ ਜੰਗ ਲੜੀ ਸੀਗੀ। ਅੱਜ ਉਸ ਸਥਾਨ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਨਾ ਸਾਥ ਹੈ,
ਪੁਰਾਤਨ ਸ਼ਸਤਰ ਨੇ ਜੀ।
ਨਾ ਸੰਗ ਹੈ, ਨਾ ਸਾਥ, ਨਾ ਅੰਗ ਹੈ, ਨਾ ਰੰਗ ਹੈ। ਨਾ ਅੰਗ ਹੈ, ਨਾ ਰੰਗ ਹੈ, ਨਾ ਸੰਗ ਹੈ, ਨਾ ਸਾਥ ਹੈ, ਨਾ ਸੰਗ ਹੈ, ਨਾ ਕਾਲ ਹੈ, ਅਕਾਲ ਹੈ, ਆਦਿ ਹੈ, ਅਖੰਡ ਹੈ, ਆਦਿ ਹੈ, ਅਖੰਡ ਹੈ, ਅਕਾਲ ਹੈ, ਅਕਾਲ ਹੈ, ਅਕਾਲ ਹੈ, ਅਕਾਲ ਹੈ, ਆਦਿ ਹੈ, ਅਖੰਡ ਹੈ, ਆਦਿ ਹੈ, ਅਖੰਡ ਹੈ, ਅਕਾਲ ਹੈ, ਅਕਾਲ ਹੈ, ਅਕਾਲ ਹੈ, ਅਕਾਲ ਹੈ, ਅਕਾਲ ਹੈ, ਅਕਾਲ ਹੈ।
ਹੁਣ ਤੁਹਾਨੂੰ ਆਲੇ ਦੁਆਲੇ ਸਾਰੇ ਘੁਮਾਉਣੇ ਆ ਜੀ ਗੜ੍ਹੀ 'ਚ।
ਸੋਹਣੇ ਪਿਆਰ ਦੇ ਨਾਲ ਰਾਜਾ ਪਾਤਸ਼ਾਹ ਮਹਾਰਾਜ ਨੇ ਇਹ ਗੱਲ ਕਿਹਾ ਸੀ ਉਹਦਾ ਕੀ ਕਿਹਾ ਸਿੰਘ ਜੀ, ਪੰਜ ਚੋਗੇ ਤਿਆਰ ਕਰੋ, ਚਾਰ ਸਾਹਿਬਜ਼ਾਦਿਆਂ ਦਾ ਅੰਮ੍ਰਿਤ ਛਕਾਉਣਾ।
ਇਹ ਸਾਈਡਾਂ 'ਚ ਮੋਰਚੇ ਬਣੇ ਹੋਏ ਜਿੱਥੇ ਸੈਨਾ ਖੜਦੀ ਹੁੰਦੀ ਸੀਗੀ ਲੜਾਈ ਸਮੇਂ। ਆ ਬਣਾਈ ਹੋਈ ਆ ਦੇਖੋ ਗੜ੍ਹੀ,
ਦਇਆ ਸਿੰਘ ਕਹਿਣ ਲੱਗਾ, ਮਹਾਰਾਜ ਸਾਹਿਬਜ਼ਾਦੇ ਚਾਰ ਨੇ, ਪੰਜ ਚੋਗੇ ਕਾਹਦੇ ਵਾਸਤੇ?
ਕਿਲ੍ਹਾ ਨੁਮਾ ਗੜ੍ਹੀ।
ਕਹਿੰਦੇ ਇਹ ਪੰਥ ਦਾ ਪੁੱਤਰ ਹੈ ਬਾਬਾ ਜੀਵਨ ਸਿੰਘ, ਇਹ ਪੰਥ ਦਾ ਪੁੱਤਰ ਹੈ, ਇਸ ਕਰਕੇ ਅੰਮ੍ਰਿਤ ਛਕਾ ਕੇ ਭਾਈ ਜੈਤੇ ਤੋਂ ਬਾਬਾ ਜੀਵਨ ਸਿੰਘ ਨਾਂ ਰੱਖਿਆ ਗਿਆ।
ਪੁਰਾਣਾ ਮਾਡਲ ਵੀ ਹੈ ਇੱਥੇ, ਤੁਹਾਨੂੰ ਉਹ ਵੀ ਦਿਖਾਵਾਂਗੇ ਗੜ੍ਹੀ ਦਾ।
ਪਰ ਗੁਰੂ ਪਿਆਰਿਓ, ਉਸ ਮਹਾਨ ਜਰਨੈਲ ਦਾ ਇਹ ਪਾਵਨ ਪਵਿੱਤਰ ਸਥਾਨ ਹੈ।
ਤੁਹਾਨੂੰ ਦਿਖਾਉਂਦੇ ਆ ਵੀ ਕੱਚੀ ਗੜ੍ਹੀ ਸੀ ਜਿਹੜੀ, ਇਹ ਬਹੁਤ ਉਚਾਈ ਤੇ ਆ ਜੀ ਸ਼ਹਿਰ ਨਾਲੋਂ।
ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਬੜੀ ਕਿਰਪਾ ਹੈ ਸੋਹਣੇ ਪਿਆਰ ਦੇ ਨਾਲ ਦਿੱਲੀ ਕੰਬਣ ਲੱਗ ਪਈ, ਜੀਵਨ ਸਿੰਘ ਮੇਰੇ ਤੇ
ਆ ਉੱਤੇ ਚੜ੍ਹ ਗਏ ਆਪਾਂ ਕੰਧ ਤੇ।
ਗੁਰੂ ਕਾ ਸੀਨਾ
ਆਹ ਦੇਖੋ, ਬਹੁਤ
ਵੀ ਦਿੱਲੀ ਕੰਬਣ ਲੱਗ ਪਈ,
ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮੌਜੂਦਾ
ਨਿਮਾਣ ਚ ਆ
ਜੀਵਨ ਸਿੰਘ
ਮੁਖੀ
ਸ਼ਹਿਰ।
ਨੰਗਰੇਟੇ ਨੇ।
ਸਿੰਘ ਸਾਹਿਬ ਜਥੇਦਾਰ ਸ਼੍ਰੀਮਾਨ
ਹੋਰ ਛੋਟਾ ਵੀ ਮਾਣ ਕਰਦੇ ਆ।
ਆ ਇੰਨੀ ਉਚਾਈ ਆ ਪੌੜੀਆਂ ਚੜ੍ਹ ਕੇ ਨਾ।
ਹਮਾਰੇ ਤੋਂ ਸਾਡੇ ਪਰਮ ਮਿੱਤਰ ਪਹੁੰਚੇ ਨੇ, ਜੋ ਹਰ ਕੱਪੜੇ ਨੂੰ ਪੱਕਾ ਰੰਗ ਕਰਦੇ, ਡਾਈ ਦਾ ਕੰਮ ਕਰਦੇ ਨੇ। ਬਹੁਤ ਪਿਆਰਾ ਸਾਡਾ ਸਾਰਿਆਂ ਵੱਲੋਂ ਮਾਣ ਨਾਲ ਹੈ। ਪਾਤਸ਼ਾਹ ਕਿਰਪਾ ਕਰੇ, ਚੜ੍ਹਦੀ ਕਲਾ ਹੋਵੇ। ਬਹਾਦਰ ਸਿੰਘ ਇਹ ਸਾਡੇ ਹੈੱਡ ਗ੍ਰੰਥੀ ਸਾਹਿਬ ਨੇ, ਹੈੱਡ ਪ੍ਰਚਾਰਕ ਨੇ, ਆ ਗੁਰੂ ਪਿਆਰੇ ਰਾਹੇ ਬਗਾਏ ਮਿਲਦੇ ਨੇ, ਉਹ ਵੀ ਸਾਡਾ ਸਤਿਕਾਰ ਕਰਦੇ ਨੇ।
ਇੱਧਰ ਨਾਲ ਗੁਰਦੁਆਰਾ ਸਾਹਿਬ 'ਚ ਵੀ ਲੈ ਕੇ ਚੱਲਦਾ।
ਸਾਡੇ ਵੱਡੇ ਸੁਪੁੱਤਰ ਸਤਿਕਾਰਯੋਗ ਬਾਬਾ ਜੀ ਬਾਬਾ ਪ੍ਰੇਮ ਸਿੰਘ ਸਾਹਿਬ ਜੀ, ਸਤਿਕਾਰਯੋਗ ਬਾਬਾ ਜੀ ਬਾਬਾ ਚਰਨਜੀਤ ਸਿੰਘ ਸਾਹਿਬ ਜੀ ਜੋ ਕਿ ਬਹਾਦਰੀਆਂ ਭਰ ਰਹੇ ਨੇ।
ਸਾਰਾ ਪਰਿਵਾਰ ਬਾਬਾ
ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਹਾਜ਼ਰੀਆਂ ਦੇ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਨਾਲ ਨਾਲ ਸੰਗਤ ਜੀ ਬੇਨਤੀ ਹੈ, ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਆਪਣੇ ਖਾਲਸੇ ਪੰਥ ਉੱਪਰ ਬਖਸ਼ਿਸ਼ ਕੀਤੀ ਹੈ, ਖੰਡੇ ਬਾਟੇ ਦੀ ਦਾਤ ਆਪਣੇ ਖਾਲਸੇ ਪੰਥ ਨੂੰ ਬਖਸ਼ਿਸ਼ ਕੀਤੀ ਹੈ।
ਪੁੱਛਿਆ ਸੀ ਜੈਤਿਆ, ਸਿੱਖਾਂ ਦੀ ਗਿਣਤੀ ਕਿੰਨੀ ਸੀ? ਜੈਤੇ ਕਹਿਣ ਲੱਗਾ, ਬਾਹਰੇ ਕਿਹੜੇ ਸਾਡੀ ਕੋਈ ਪਹਿਚਾਣ ਸੀ?
ਜਿਨ੍ਹਾਂ ਨੇ ਅਜੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕ ਕਰਕੇ ਗੁਰੂ ਵਾਲੇ ਬਣ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ
ਮਾਰੇ ਕਹੀਂ ਜੈਤੇ ਕੈਸਾ ਸਮਾਂ ਆਵੇਗਾ, ਮੇਰਾ ਖਾਲਸਾ ਹਜ਼ਾਰਾਂ ਨਹੀਂ
ਉਹ
ਪ੍ਰਾਪਤ ਕਰਕੇ
ਬਲਕਿ ਲੱਖਾਂ।
ਸਾਹਮਣੇ ਆ ਜੀ ਪੁਰਾਣਾ ਮਾਡਲ ਕੱਚੀ ਗੜ੍ਹੀ ਦਾ,
ਆਪਣੇ ਜੀਵਨ ਨੂੰ ਨੇ। ਸਤਿਗੁਰੂ ਮਹਾਰਾਜ ਜੀ ਦੇ ਖੁਸ਼ੀਆਂ ਪ੍ਰਾਪਤ ਕਰੀਏ।
ਪੁਰਾਤਨ।
ਗੁਰਦੁਆਰਾ ਸ੍ਰੀ ਗੜ੍ਹੀ ਸਾਹਿਬ ਸਤਿਗੁਰਾਂ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਗੁਰੂ ਕਾ ਖਾਲਸਾ ਪੰਥ ਦਰਸ਼ਨ ਦੀਦਾਰੇ ਕਰਨ ਦੇ ਵਾਸਤੇ ਪਹੁੰਚ ਰਿਹਾ ਹੈ।
ਦੇਖੋ ਦਰਵਾਜ਼ਾ ਇਹ
ਆਪ ਸਾਰੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਦਰਸ਼ਨ ਕਰ ਰਹੇ ਹੋ।
ਉੱਧਰ ਦੀ ਦੂਏ ਪਾਸੇ ਦੀ ਗੇਟ ਆ, ਰਾਹ ਉੱਧਰ ਦੀ।
ਬੰਦੀ ਛੋੜ ਦਾਤਾ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸਤਿਗੁਰਾਂ ਜੀ ਦੇ ਗਲੋਂ ਗਲ ਵਰੋਂ ਛਾਏ ਬਹਾਦਰ ਬਾਬਾ ਬਿਧੀ ਚੰਦ ਸ਼ਹੀਦਾ, ਗੁਰੂ ਕਾ ਸੀਨਾ ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਸ਼੍ਰੀ ਮਹਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਮਹਾਂਪੁਰਖਾਂ ਦੇ ਵੱਡੇ ਸੁਪੁੱਤਰ ਸਤਿਕਾਰ।
ਪੌੜੀਆਂ ਦਿਖਾਉਣਾ ਤੁਹਾਨੂੰ ਇਹਦੀਆਂ ਪੁਰਾਣੀਆਂ, ਕਿੰਨੀ ਉੱਚੀ ਸੀਗੀ ਧਰਤੀ ਤੋਂ ਕੱਚੀ ਗੜ੍ਹੀ, ਪੱਧਰੀ ਜਗ੍ਹਾ ਤੋਂ ਚੜ੍ਹਾਈ ਚੜ੍ਹ ਕੇ ਬਹੁਤ ਉਚਾਈ ਤੇ।
ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਮਹੱਲਿਆਂ ਦੇ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਖਾਲਸੇ ਪੰਥ ਦੇ ਦਰਸ਼ਨ ਦੀਦਾਰੇ ਕਰਕੇ ਆਪਣੇ ਜੀਵਨ ਨੂੰ ਵਡਭਾਗਾ।